ugrhana ਪਿੰਡ ਦੇ ਵਿੱਚ ਨੌਜਵਾਨ ਖੜਾ ਹੈ, ਸਿਰਫ ਉੱਨੀ ਸਾਲ ਦੀ ਉਮਰ ਦੇ ਵਿੱਚ ਇਤਿਹਾਸ ਸਿਰਜਤਾ ਨੌਜਵਾਨ ਨੇ ਇੰਡੀਆ ਦੇ ਵਿੱਚ, ਜਿਵੇਂ ਤਾਂ ਕਹੂੰ ਏਸ਼ੀਆ ਦੇ ਵਿੱਚ ਸਿਰਜਤਾ, ਲੈਫਟੀਨੈਂਟ ਜਨਰਲ ਕਰਨਲ ਬਣ ਕੇ, ਯਾਨੀ ਕਿ ਗੱਲਬਾਤ ਵੀ ਕਰਾਂਗੇ। ਉੱਨੀ ਸਾਲ ਦੀ ਉਮਰ 'ਚ ਕਸ਼ਮੀਰ ਸਿੰਘ, ਸਰਦਾਰ ਕਸ਼ਮੀਰ ਸਿੰਘ ਦਾ ਪੋਤਾ ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਸਾਹਮਣੇ ਖੜਿਆ, ਗੱਲਬਾਤ ਕਰਦੇ ਹਾਂ।
ਲਵਦੀਪ।
ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਉਸ ਤੋਂ ਬਾਅਦ ਸਾਡਾ ਵੀ ਬਣਦਾ ਸੀ ਮਹਾ ਯਾਰ ਇੱਕ ਨੌਜਵਾਨ ਨੇ ugrhana ਪਿੰਡ ਦਾ ਨਾਂ ਰੋਸ਼ਨ ਕਰਿਆ ਤੇ ਇਤਿਹਾਸ ਸਿਰਜਿਆ ਹੈਗਾ ਉੱਨੀ ਸਾਲ ਦੀ ਉਮਰ 'ਚ ਵੀ। ਖਬਰ ਤਾਂ ਜ਼ਰੂਰ ਲਾਉਣੀ ਬਣਦੀ ਹੈ, ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਹਾਂਜੀ, ਪਹਿਲਾਂ ਤਾਂ ਵਧਾਈਆਂ ਤੈਨੂੰ ਨੌਜਵਾਨਾਂ। ਹਾਂ, ਕਿਵੇਂ ਫਿਰ ਇਤਿਹਾਸ ਸਿਰਜਿਆ, ਕਿੰਨਾ ਇੱਕ ਮਿਹਨਤ ਕਰਨੀ ਪਈ?
ਦੇਖੋ, ਆਪਾਂ ਸਕੂਲ 'ਚ ਪੜ੍ਹਦੇ ਹਾਂ ਜੀ, ਜਿਵੇਂ ਅਤੇ ਸਪੈਸ਼ਲ ਕੋਚਿੰਗ ਬਣੀ ਹੁੰਦੀ ਆ ਆਪਣੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆ ਸਰਕਾਰ ਦੀ, ਉੱਥੇ
ਦੱਬ ਕੇ ਮੜਾ।
ਠੀਕ ਹੈ, ਕਿਹੜੀ ਜਗ੍ਹਾ ਇਹ?
ਤਿਆਰੀ ਕਰਾਉਂਦੇ ਆ ਬੱਚਿਆਂ ਨੂੰ। ਇਹ ਮੋਹਾਲੀ ਹੈ ਜੀ।
ਮੋਹਾਲੀ।
ਹਾਂਜੀ।
ਤੇ ਉੱਥੇ ਤਿਆਰੀ ਕਰੀ ਸੀ?
ਮੈਂ ਉੱਥੇ ਨਹੀਂ ਕਰੀ, ਮੈਂ ਕਿਤੇ ਹੋਰ ਕਰੀ ਸੀ, ਪਰ ਉਹ ਉਹ ਵਧੀਆ ਗਈ ਉੱਥੇ ਸਰਕਾਰੀ, ਉੱਥੇ ਕੋਈ ਖਰਚਾ ਨਹੀਂ।
ਠੀਕ ਹੈ,
ਮੈਂ ਉਹਦਾ ਫਾਰਮ ਨਹੀਂ ਭਰਿਆ ਸੀ, ਤਾਂ ਕਰਕੇ ਮੈਨੂੰ ਪਤਾ ਨਹੀਂ ਸੀ।
ਠੀਕ ਹੈ। ਹੁਣ ਕੀ ਅਹੁਦਾ ਮਿਲਿਆ ਤੁਹਾਨੂੰ?
ਹਜੇ ਤਾਂ ਟ੍ਰੇਨਿੰਗ ਚੱਲਦੀ ਹੈ, ਲੈਫਟੀਨੈਂਟ ਦੀ ਪੋਸਟ।
ਅੱਛਾ, ਲੈਫਟੀਨੈਂਟ,
ਹਾਂਜੀ,
ਨਹੀਂ, ਪੰਜਾਬੀ ਸਮਝਾਉਂਗੇ ਮਤਲਬ ਦ- ਦਰਸ਼ਕਾਂ ਨੂੰ ਇਹ ਕੀ ਹੁੰਦਾ ਇਹ ਲੈਫਟੀਨੈਂਟ?
ਲੈਫਟੀਨੈਂਟ ਹੀ ਹੁੰਦਾ ਜੀ, ਲੈਫਟੀਨੈਂਟ ਰੈਂਕ ਹੁੰਦਾ।
ਲੈਫਟੀਨੈਂਟ ਕਰਨਲ ਕਹਿ ਦਿੰਦੇ ਆ। ਹਾਂ, ਲੈਫਟੀਨੈਂਟ ਦਾ ਰੈਂਕ ਹੈ। ਹਾਂ,
ਆਹ ਮੁੰਡਾ ਇੱਕ ਹੋਰ ਆ ਜੀ, ਇਹ ਵੀ ਸੇਮ ਆ ਜੀ।
ਅੱਛਾ, ਆ ਜਾ। ਸੰਗਦੇ ਕਿਉਂ? ਹੋਰ ਆ ਜਾ, ਸੰਗੋ ਨਾ।
ਇਹ ਤਾਂ ਪਿਛਲੇ ਸਾਲ ਹੋਏ ਜੀ।
ਇਹ ਦੋਸਤ ਆ ਜੀ ਇਹਦਾ।
ਠੀਕ ਹੈ, ਫਿਰ ਦੱਸ ਮਾੜਾ ਜਿਹਾ ਖੁੱਲ ਕੇ, ਤੂੰ ਲੱਗਦਾ ਵੀ ਕੁਝ ਬੋਲੇਗਾ। ਕਿਵੇਂ ਟ੍ਰੇਨਿੰਗ ਕਰੀ, ਕਿਵੇਂ ਮਨ ਚ ਆਇਆ ਵੀ ਇੱਥੇ ਤੱਕ ਪਹੁੰਚੀ ਉੱਚੀ ਅਹੁਦੇ ਤੇ?
ਬਸ ਜੀ, ਮੇਰੇ ਸੀਨੀਅਰ ਨੇ, ਇਹਨਾਂ ਨੂੰ ਪੁੱਛੋ ਤੁਸੀਂ।
ਅੱਛਾ, ਦੋਵੇਂ ਇੱਕ ਦੂਜੇ ਦੇ ਸੀਨੀਅਰ ਹੋ ਹੈ। ਠੀਕ ਹੈ, ਦੇਖ ਸਕਦੇ ਹੋ ਸ਼ਾਇਦ ਇੱਧਰ ਕਦੇ ਆਏ ਨਹੀਂ ਹੈਗੇ ਕਿਉਂਕਿ ਫੌਜ ਦੇ ਵਿੱਚ ਤੁਹਾਨੂੰ ਪਤਾ ਵੀ। ਕਿਉਂ ਜੀ, ਦੱਸੋਗੇ ਕੁਛ?
ਦੂਜਾ ਕਿੱਧਰ ਵਗ ਗਿਆ?
ਹਾਂਜੀ।
ਨਾ ਨਾ ਜੀ।
ਇਹ ਮੇਰੇ ਪਾਪਾ ਨੇ, ਫਾਦਰ।
ਅੱਛਾ, ਡੈਡੀ ਨੇ। ਅੱਛਾ, ਸਾਰਾ ਪਰਿਵਾਰ ਯਾਨੀ ਕਿ ਇੱਕ ਯਾਰ ਕਹਿੰਦੀ ਨੇ ਜਿਵੇਂ ਸੰਘਾਊ ਸੁਭਾਅ ਦੇ ਕਹਿੰਦੇ ਇੱਕ ਸੰਗ ਦਿਲ ਹੈ ਨਾ ਪਰਿਵਾਰ ਹੈਗਾ ਇੱਕ, ਜਿਵੇਂ ਮਿਹਨਤੀ ਪਰਿਵਾਰ ਆ।
ਚਲੋ ਕਸ਼ਮੀਰ ਦੇ।
ਦਾਦਾ ਜੀ ਖੜੇ ਨੇ। ਹਾਂਜੀ, ਸਵਾਗਤ ਹੈ, ਵਧਾਈਆਂ ਜੀ।
ਵਧਾਈਆਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਜਿਨ੍ਹਾਂ ਨੇ ਇਸ ਬੱਚੇ ਦੇ ਉੱਤੇ ਇੰਨੀ ਕਿਰਪਾ ਕੀਤੀ, ਇਹਨਾਂ ਨੂੰ ਪੜ੍ਹਾਈ ਦੇ ਵਿੱਚ ਜਿਹੜੀ ਸਫਲਤਾ ਮਿਲੀ, ਅੱਜ ਉਹ ਆਪਣੇ ਦੇਸ਼ ਦੀ ਰਾਖੀ ਵਾਸਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ।
ਆਜੋ ਜੀ ਸਰ, ਆਜੋ ਸਰ, ਆਜੋ ਜੀ।
ਅਸੀਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੇ।
ਠੀਕ ਹੈ,
ਇਹ ਲਵਦੀਪ ਸਿੰਘ ਆ,
ਤੇ ਲਵਦੀਪ ਸਿੰਘ ਪੋਤਾ ਤੁਹਾਡਾ ਜੀ?
ਮੇਰਾ ਪੁੱਤ ਹੈ ਜੀ ਲਵਦੀਪ ਸਿੰਘ। ਇਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜਿਹੜਾ ਉਹਨੂੰ ਅੱਜ ਉਹਨੇ ਮਿਹਨਤ ਦਾ ਸਿੱਟਾ ਮਿਲਿਆ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੈ ਉੱਨੀ ਸਾਲ।
ਉੱਨੀ ਸਾਲ ਦੀ ਉਮਰ ਵਿੱਚ।
ਤੇ ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਜਿਹੜੇ ਹੁਣ ਵਾਲੇ ਜਨਰੇਸ਼ਨ ਦੇ ਬੱਚੇ ਨੇ ਉਹ ਇਸੇ ਤਰ੍ਹਾਂ ਹੀ ਪੜ੍ਹਾਈ ਕਰਨ। ਇੱਥੇ ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਹੋਇਆ ਪੜ੍ਹਾਈ ਕਰਕੇ ਜਿਵੇਂ ਹੁਣ ਇਹਨਾਂ ਨੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਇਸੇ ਤਰ੍ਹਾਂ ਜੇ ਆਪਣਾ ਜਿਹੜਾ ਨੌਜਵਾਨ ਪੀੜ੍ਹੀ ਹੈ ਸਾਰੇ ਇੱਕ ਇਸ ਰੁਝਾਨ ਵੱਲ ਤੁਰਨ ਤਾਂ ਇਹ ਬਹੁਤ ਵਧੀਆ।
ਨਸ਼ਿਆਂ ਤੋਂ ਨਸ਼ਿਆਂ ਤੋਂ ਬਚ ਸਕਦੇ ਨੇ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ।
ਆਜੋ ਜੀ ਸਰ।
ਤੇ ਹਾਂਜੀ, ਜਿੰਨਾ ਤੋਂ ਯਾਨੀ ਕਿ ਟ੍ਰੇਨਿੰਗ ਲਈ ਗੱਲਬਾਤ ਕਰਦੇ ਹਾਂ।
ਇਹ ਸਰ ਨੇ ਜੀ। ਹਾਂ ਜੀ, ਹਾਂ।
ਹਾਂਜੀ, ਸਵਾਗਤ ਹੈ। ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਨੌਜਵਾਨ ਐਡੀ ਉੱਥੋਂ ਟ੍ਰੇਨਿੰਗ ਲੈ ਕੇ ਇੱਥੇ ਤੱਕ ਪਹੁੰਚੇ ਨੇ।
Thank you, thank you, thank
ਹਾਂਜੀ, ਕਿਵੇਂ ਕੀ ਕਹਿਣਾ ਚਾਹੋਗੇ?
ਬਸ ਸਰ, ਇੱਕ ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਬੱਚੇ ਨੂੰ ਅਤੇ ਪਰਿਵਾਰ ਨੂੰ ਅਤੇ ਪਿੰਡ ਨੂੰ, ਕਿਉਂਕਿ ਸਾਰੇ ਹੀ ਵਧਾਈ ਦੇ ਪਾਤਰ ਹੈਗੇ ਨੇਗੇ। ਇਹਨਾਂ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈਗਾ, ਬੱਚੇ ਨੂੰ ਲੈਫਟੀਨੈਂਟ ਦੀ ਜਿਹੜੀ ਜੋਬ ਲਈ ਮਤਲਬ ਸਿਲੈਕਸ਼ਨ ਹੋਈ ਹੈਗੀ, ਕਿਉਂਕਿ ਉਸ ਤੋਂ ਬਾਅਦ ਇਹਨੇ ਦੇਸ਼ ਦੀ ਜਿਹੜੀ ਸੇਵਾ ਕਰਨੀ ਹੈਗੀ। ਇਹ ਸਾਰੇ ਹੀ ਪਿੰਡ ਪਿੰਡ ਲਈ ਬਹੁਤ ਵੱਡੀ ਮਾਣ ਦੀ ਗੱਲ ਹੈਗੀ, ਕਿਉਂਕਿ ਇੱਕ ਬੱਚੇ ਤੋਂ ਪ੍ਰੇਰਨਾ ਮਿਲਦੀ ਹੈਗੀ। ਜਿਹੜਾ ਇਹਨੇ ਪਹਿਲਾਂ ਨੋਨ ਮੈਡੀਕਲ ਦੇ ਵਿੱਚ ਵਿਸ਼ਾ ਚੁਣਿਆ ਅਤੇ ਉਸ ਤੋਂ ਬਾਅਦ ਹੀ ਫਿਰ ਇਹ ਜਿਹੜੀ ਸਾਰੀ ਸਿਲੈਕਸ਼ਨ ਹੁੰਦੀ ਹੈਗੀ ਅਤੇ ਅੱਗੇ ਨੇ, ਕਿਉਂਕਿ ਇਹਦੀ ਏਜ ਜਿਹੜੀ ਹੈਗੀ ਹੈ ਹਜੇ ਉੱਨੀ ਸਾਲ ਹੈਗੀ, ਇਹਦੇ ਦਾਦਾ ਜੀ ਦੱਸ ਰਹੇ ਸੀਗੇ, ਅਤੇ ਸਾਰੇ ਪਰਿਵਾਰ ਜਿਹੜਾ ਹੈਗਾ ਗਾ ਮਿਹਨਤੀ ਹੈਗਾ ਗਾ, ਅਤੇ ਉਸ ਤੋਂ ਬਾਅਦ ਬਹੁਤ ਵੱਡੀ ਪੋਸਟ ਤੱਕ ਇਹਨੇ ਜਾਣਾ ਹੈਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹੈਗੇ ਵੀ ਇਹਨੂੰ ਹੋਰ ਤਰੱਕੀਆਂ ਬਖਸ਼ੇ। Thank you.
ਹਾਂਜੀ, ਇੱਕ ਚੀਜ਼ ਹੈ ਜੀ ਵੀ ਉੱਨੀ ਸਾਲ ਦੀ ਉਮਰ 'ਚ ਇੱਥੇ ਤੱਕ ਪਹੁੰਚਣਾ, ਪੜ੍ਹਾਈ ਵੀ ਕਰੀ ਹੋਊਗੀ, ਪਲੱਸ ਟੂ ਕਰੀ ਹੈ ਜੀ?
ਪਲੱਸ ਟੂ ਜੀ, ਕਿਉਂਕਿ ਪਲੱਸ ਟੂ ਤੋਂ ਬਾਅਦ ਹੀ ਸਿਲੈਕਸ਼ਨ ਹੁੰਦੀ ਹੈਗੀ ਲੈਫਟੀਨੈਂਟ ਲਈ ਜੀ।
ਹਾਂ, ਪਲੱਸ ਟੂ, ਠੀਕ ਹੈ ਜੀ।
ਹਾਂਜੀ,
ਤੇ ਸ਼ਾਇਦ ਸਭ ਤੋਂ ਘੱਟ ਉਮਰ ਦਾ ਹੋਊਗਾ ਹੈ ਲਵਪ੍ਰੀਤ ਸਿੰਘ ਜੀ?
ਬਸ ਇਹੀ ਏਜ ਹੀ ਉਹਦੇ 'ਚ ਇੱਕ ਹੈਗੀ ਹੈ ਜੀ, ਕਿਉਂਕਿ ਆਰਮੀ ਦੇ ਜਿਹੜੇ ਰੂਲਸ ਹੈਗੇ ਨੇਗੇ ਉਹਦੇ ਅਕੋਰਡਿੰਗ ਹੀ।
ਠੀਕ ਹੈ, ਠੀਕ ਹੈ ਜੀ, ਯਾਨੀ ਕਿ ਵੀ ਇੱਕ ਮੌਕਾ ਹੀ ਮਿਲਦਾ ਜੀ ਕਹਿ ਦਈਏ
ਮਤਲਬ ਮੌਕੇ ਤਾਂ ਮਿਲ ਜਾਂਦੇ ਨੇ ਕਿ ਕੋਈ ਅਕੋਰਡਿੰਗ ਟੂ ਏਜ ਹੁੰਦਾ ਹੈਗਾ ਜੀ ਉਹਦੇ 'ਚ।
ਇਹ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਜੀ।
ਹਾਂਜੀ, ਕਿਉਂਕਿ ਐਨ ਡੀ ਏ ਦਾ ਜਿਹੜਾ ਟੈਸਟ ਹੁੰਦਾ ਨਾ ਜੀ, ਉਹ ਸਭ ਤੋਂ ਟਫ ਟੈਸਟ ਹੁੰਦਾ ਹੈਗਾ ਇੰਡੀਆ ਦੇ ਵਿੱਚ।
ਆਪਣਾ ਸਰ ਜੀ, ਮੇਰੇ ਸੌਰੀ, ਆਪਣਾ ਸ਼ੁਭ ਨਾਮ ਜੀ?
ਜਸਵੀਰ ਸਿੰਘ ਜੀ, ਪੈਰਾਮਾਉਂਟ ਪਬਲਿਕ ਸਕੂਲ ਚੀਮਾ ਜੀ।
ਕਿਹੜੀ ਜਗ੍ਹਾ ਤੋਂ ਜੀ? ਚੀਮਾ, ਸੋਥੋਂ ਟ੍ਰੇਨਿੰਗ ਲਈ ਸੀ ਜੀ ਨੇ?
ਹਾਂਜੀ, ਮਤਲਬ ਪੜ੍ਹਦਾ ਰਿਹਾ ਹੈਗਾ ਜੀ।
ਹਾਂ, ਮੈਂ ਇੱਥੇ ਪੜ੍ਹਿਆ।
ਟ੍ਰੇਨਿੰਗ ਇਹਦੀ ਜਿਹੜੀ, ਕਿਉਂਕਿ ਬੱਚੇ ਦੀ ਵੈਸੇ ਤਾਂ ਸੈਲਫ ਟ੍ਰੇਨਿੰਗ ਹੁੰਦੀ ਹੈ ਜੀ,
ਸਕੂਲ 'ਚ ਪੜ੍ਹੇ ਹੋਏ।
ਠੀਕ ਹੈ,
ਮਤਲਬ ਟੀਚਰ ਤਾਂ ਜਿਹੜਾ ਹੁੰਦਾ ਇੱਕ ਗਾਈਡ ਦੀ ਤਰ੍ਹਾਂ ਹੁੰਦਾ ਹੈਗਾ। ਬੱਚੇ ਸਾਰੇ ਟੈਲੈਂਟਡ ਹੁੰਦੇ ਨੇਗੇ, ਮਤਲਬ ਕੁਦਰਤ ਵੱਲੋਂ ਸਾਰਿਆਂ ਨਹੀਂ ਹੁੰਦਾ ਹੈਗਾ, ਪਰ ਕੋਈ ਬੱਚੇ ਮਿਹਨਤ ਕਰ ਲੈਂਦੇ ਨੇ, ਕੋਈ ਨਹੀਂ ਕਰਦੇ ਹੈਗੇ। ਜਿਹੜਾ ਬੱਚਾ ਮਿਹਨਤ ਕਰ ਲੈਂਦਾ ਉਹ ਕਿਸੇ ਨਾ ਕਿਸੇ ਮੰਜ਼ਿਲ 'ਤੇ ਪਹੁੰਚ ਜਾਂਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਤੇ ਇਸ ਤਰ੍ਹਾਂ ਦੋਸਤੋ ਲਵਪ੍ਰੀਤ ਸਿੰਘ ਸਾਹਮਣੇ ਖੜਾ, ਨਾਲ ਤੱਕ ਦੀ ਟ੍ਰੇਨਿੰਗ ਚੱਲ ਰਹੀ ਹੈ ਉਹਦੇ ਤੱਕ ਪਹੁੰਚਿਆਗਾ। ਤੇ ਅੱਜ ਇਸ ਮੌਕੇ ਤੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਸੀਗੇ ਤੇ ਮੌਕੇ ਤੇ ਅਸੀਂ ਸੋਚਿਆ ਵੀ ਯਾਰ ਜ਼ਰੂਰ ਬਣਦਾ ਨਿਊਜ਼ ਲਾਈਏ। ਸਾਹਮਣੇ ਪੂਰਾ ਪਰਿਵਾਰ ਖੜਾ ਹੈ, ਦਾਦਾ ਕਸ਼ਮੀਰ ਸਿੰਘ ਖੜਾ ਹੈ ਤੇ ਨਾਲ ਉਹਨਾਂ ਦੇ ਜੋ ਗਾਈਡ ਮਾਸਟਰ ਜੀ ਖੜੇ ਨੇ, ਟੀਚਰ ਚੀਮਾ ਤੋਂ। ਤੇ ਇਸ ਤਰ੍ਹਾਂ ਦੇ ਨਾਲ ਅੱਜ ਖੁਸ਼ੀਆਂ ਦਾ ਮਾਹੌਲ ਹੈ ਜਿਹੜਾ, ਤੇ ਗੁਰੂ ਕਾ ਲੰਗਰ ਵੀ ਟੁੱਟ ਵਰਤ ਰਿਹਾ ਹੈ। ਤੇ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ।